ਖਾ ਲਈ। ਆਪਣੇ ਨਾ ਪੰਜਾਬੀ ਟੱਬਰਾਂ ਨੂੰ ਅੱਡ ਹੋਣ ਦੀ ਬਹੁਤ ਅੱਗ ਲੱਗੀ ਰਹਿੰਦੀ ਹੈ। ਨਾਲੇ ਸਭ ਤੋਂ ਵੱਧ ਕੂਕਾਂ ਵੀ ਇਹੀ ਮਾਰਦੇ ਨੇ, ਏਕੇ 'ਚ ਹੀ ਬਰਕਤ ਹੈ ਜੀ, ਏਕੇ 'ਚ ਹੀ ਬਰਕਤ ਹੈ। ਨਾਲੇ ਕਰੀ ਜਾਣਗੇ ਅੱਡ ਹੋ ਜਾਓ ਭਾਈ, ਟਾਈਮ ਨਾਲ ਹੀ ਅੱਡ ਹੋ ਜਾਈਦਾ ਹੁੰਦਾ, ਟਾਈਮ ਨਾਲ ਅੱਡ ਹੋ ਜਾਓ। ਇਹ ਅੱਡ ਹੋਣ ਦੇ ਚੱਕਰ 'ਚ ਸਭ ਤੋਂ ਵੱਧ ਰਗੜੇ ਪਤਾ ਕੌਣ ਜਾਂਦੇ ਨੇ? ਵਿਚਾਰੇ ਬਜ਼ੁਰਗ। ਮੈਂ ਸ਼ਰਤ ਲਾ ਕੇ ਕਹਿਣਾ ਵੀ ਜੇ ਕਿਤੇ ਅੰਬਾਨੀ ਵੀ ਪੰਜਾਬੀ ਹੁੰਦਾ ਨਾ, ਤਾਂ ਅੱਜ ਨੂੰ ਉਹਨਾਂ ਦੇ ਬੁੜੇ ਦਾ ਮੰਜਾ ਵੀ ਅੰਤੀਲੀਆ ਹਾਊਸ ਦੀ ਪਾਰਕਿੰਗ 'ਚ ਹੀ ਹੋਣਾ ਸੀ ਕਿਤੇ ਡਾਹਿਆ ਵਾ। ਸ਼ਰਤ ਲਾ ਕੇ ਕਹਿਣਾ ਮੈਂ, ਉਹਦਾ ਵੀ ਇਹੋ ਜਿਹਾ ਨਿਬੇੜਾ ਹੋਣਾ ਸੀ। ਚੱਲ ਭਾਈ ਧੀਰੂ ਕੋਈ ਗੱਲ ਨਹੀਂ, ਤੂੰ ਮਹੀਨਾ ਮੁਕੇਸ਼ ਕੰਨੀ ਰੋਟੀ ਖਾ ਲਿਆ ਕਰ, ਮਹੀਨਾ ਨਿੱਲ ਕੰਨੀ ਖਾ ਲਿਆ ਕਰ। ਮਤਲਬ ਬਜ਼ੁਰਗਾਂ ਨੂੰ ਹੀ ਰਗੜ ਦਿੰਦੇ ਨੇ। ਅੱਛਾ ਮੈਨੂੰ ਸ਼ਰਮ ਆਉਂਦੀ ਹੈ ਇਹ ਗੱਲ ਦੱਸਦਿਆਂ ਨੂੰ ਵੀ ਉਹੀ ਨਾ ਆਪਣੇ ਲੋਕ ਬਾਹਰ ਤਾਂ ਭੱਜ ਭੱਜ ਸੇਵਾ ਕਰਨਗੇ, ਘਰੇ ਬੁੜਿਆਂ ਦਾ ਹਾਲ ਸਾਂਝੀ ਟਰਾਲੀ ਵਾਲਾ ਬਣਾਇਆ ਪਿਆ ਹੁੰਦਾ। ਚੱਲ ਭਾਈ ਮਹੀਨਾ ਭੋਲੇ ਕੇ ਖਾ ਲਾ, ਮਹੀਨਾ ਜਾਗਰ ਕੇ ਖਾ ਲਈ। ਆਹ ਕੀ ਗੱਲ ਆ ਯਾਰ, ਬੁੜੇ ਬੁੜੇ ਨੇ ਕਿ ਟਰਾਲੀ ਆ ਓਏ, ਇੱਕ ਥਾਂ ਤੇ ਬਿਠਾ ਕੇ ਰੋਟੀ ਨਹੀਂ ਖਵਾਈ ਜਾਂਦੀ ਥੋਤੋਂ। ਮੈਂ ਅੱਡ ਹੋਣ ਦੇ ਵੀ ਨਾ ਕਾਰਨ ਲੱਭੇ ਨੇ ਕੁਛ ਕੁ। ਸਭ ਤੋਂ ਪਹਿਲਾ ਕਾਰਨ ਤਾਂ ਉਹੀ ਆ ਜਿਹੜਾ ਮੇਜਰ ਸਾਰੀ ਦੁਨੀਆ ਨੂੰ ਪਤਾ ਵੀ ਜਦੋਂ ਨਵੀਂ ਬਹੂ ਆਉਂਦੀ ਹੈ, ਨਵੀਂ ਬਹੂ ਘਰੇ ਆ ਜਾਂਦੀ ਆ, ਉਹਨੂੰ ਐਂ ਲੱਗਣ ਲੱਗ ਜਾਂਦਾ ਵੀ ਮੇਰੇ ਘਰ ਵਾਲੇ ਤੋਂ ਬਾਹਲਾ ਕੰਮ ਕਰਾਉਂਦੇ ਨੇ, ਇਹਦੀ ਖਾਨੀ ਜੇ ਕਸਾਈ ਵੱਧ ਹੋ ਗਈ ਭਾਈ ਸਪੇਅਰ ਪਾਰਟ ਮਿਲਣੇ ਨਹੀਂ, ਕੱਲ੍ਹ ਨੂੰ ਮੈਂ ਜਵਾਕ ਕੱਲੀ ਕਿਵੇਂ ਪਾਉਂ। ਬਹੂ ਨੂੰ ਤਾਂ ਐਂ ਹੁੰਦਾ ਵੀ ਮੈਂ ਬਸ ਘਰ ਵਾਲੇ ਤੇ ਤਰਪਾਲ ਪਾ ਕੇ ਨਾ ਇੱਕ ਗੈਰਜ ਜੇ ਚ ਲਾ ਦਾਂ ਡੰਗਰਾਂ ਡੁੰਗਰਾਂ ਵਾਲੇ, ਜਦੋਂ ਪੇਕੀ ਜਾਣਾ ਉਹਦੀ ਕੱਢ ਲਾਂ ਵੀ ਚੱਲ ਗੋਪੀ ਚੱਲ ਕੇ ਆਈਏ। ਉਹ ਭਲੀਏ ਲੋਕੇ ਬੰਦੇ ਕੰਮ ਕਰਨ ਲਈ ਬਣੇ ਹੁੰਦੇ ਨੇ, ਕਿਹੜੇ ਤੇਰੇ ਘਰ ਵਾਲੇ ਦੇ ਬੈਰਿੰਗ ਘਸਦੇ ਨੇ। ਮਤਲਬ ਇਹ ਤਾਂ ਮੇਨ ਰੌਲਾ ਹੀ ਆ। ਫਿਰ ਆਪਸ 'ਚ ਦਰਾਣੀਆਂ ਜਠਾਣੀਆਂ ਥਾਈਂ ਗੱਲਾਂ ਜੀਆਂ ਕੱਢਣ ਲੱਗ ਜਾਂਦੀਆਂ ਨੇ, ਕਦੇ ਤੁਰ ਕੇ ਇੱਕ ਦੂਜੀ ਨੂੰ ਸਾਈਡ ਮਾਰ ਗਈਆਂ, ਸਾਈਡ ਗਲਾਸ ਲੱਗ ਗਏ, ਸੁਣਾਉਣ ਲੱਗ ਗਿਆ। ਫਿਰ ਬੰਦਾ ਵੀ ਸੋਚਦਾ ਯਾਰ ਰਿੱਤ ਦੀ ਕਾਵਾਂ ਰੌਲੀ ਨਾਲੋਂ ਅੱਡ ਹੋ ਕੇ ਪਰੇ ਕਰੋ। ਅੱਛਾ ਬੰਦਾ ਤਾਂ ਅੱਡ ਹੋ ਕੇ ਦਸ ਪੰਦਰਾਂ ਸਾਲ ਬੋਲਣੋਂ ਜਾਂਦਾ, ਤੇ ਇਹ ਦਰਾਣੀਆਂ ਜਠਾਣੀਆਂ ਇਹ ਦੂਜੇ ਮਹੀਨੇ ਇੱਕ ਦੂਜੀ ਤੋਂ ਖੰਡ ਦੀ ਬਾਟੀ ਫੜੀ ਆਉਂਦੀਆਂ ਹੁੰਦੀਆਂ। ਆਪਣੇ ਤਾਂ ਹੈ ਨਹੀਂ ਸੀ ਨਾ, ਮੈਂ ਇੱਧਰੋਂ ਰਿੰਪੀ ਦੀ ਮੰਮੀ ਤੋਂ ਲੈ ਲਈ। ਤੂੰ ਤਾਂ ਰਿੰਪੀ ਦੀ ਮੰਮੀ ਤੋਂ ਲੈ ਲਈ, ਜਿਹੜਾ ਇੱਧਰ ਸਾਡਾ ਕੰਘਾ ਕਰਾਤਾ। ਇਹ ਬੋਲਣ ਲੱਗ ਜਾਂਦੀ ਨੇ, ਬੰਦਾ ਸਾਰੀ ਉਮਰ ਲਈ ਬੋਲਣੋਂ ਜਾਂਦਾ ਯਾਰ। ਆਹ ਤਾਂ ਇਹਨਾਂ ਦੇ ਹਾਲ ਨੇ। ਘਰਾਂ 'ਚ ਕੰਧ ਕਢਾ ਕੇ ਨਾ ਸਭ ਤੋਂ ਪਹਿਲਾਂ ਸਟੈਪ ਲੈਂਦੀਆਂ ਨੇ, ਅੱਧਾ ਕਰੋੜਾ ਕੱਢਦੀਆਂ ਨੇ, ਉਹਦੇ ਥਾਂ ਦੀ ਇਹਨਾਂ ਦੇ ਹੱਥ ਜੇ ਮਿਲਣ ਲੱਗ ਜਾਂਦੇ ਨੇ, ਫਿਰ ਕੌਲੀ ਨਿਕਲਣ ਲੱਗ ਜਾਂਦੀ ਆ, ਫਿਰ ਕੌਲੇ ਜੋਗਾ ਥਾਂ ਕਰ ਲੈਂਦੀਆਂ ਨੇ, ਫਿਰ ਥਾਲ ਜੋਗਾ, ਫਿਰ ਹਾਰ ਕੇ ਜਦੋਂ ਕੋਈ ਪ੍ਰੋਗਰਾਮ ਆਉਂਦਾ ਆਪਾਂ ਇੱਧਰ ਕੜਾਹੇ ਧੋ ਲਾਂਗੇ, ਵਿਚਾਲੇ ਗੇਟ ਹੀ ਕੱਢ ਲਓ। ਪਹਿਲਾਂ ਤਾਂ ਖਰਚਾ ਕਰਾ ਕੇ ਸੱਤ ਸੌ ਇੱਟ ਦੀ ਕੰਧ ਕਢਾ ਦਿੰਦੇ ਨੇ, ਮਗਰੋਂ ਕੰਧ ਢਪਾਉਣ ਲੱਗ ਜਾਣਗੇ। ਆਹ ਤਾਂ ਇਹਨਾਂ ਦੇ ਹਾਲ ਨੇ। ਸੋ ਬੁੜੀਆਂ ਦਾ ਤਾਂ ਐਕਸ਼ਨ ਦਾ ਰਿਐਕਸ਼ਨ ਹੁੰਦਾ, ਇਹਨਾਂ ਦੇ ਮਗਰ ਲੱਗ ਕੇ ਅੱਡ ਨਾ ਹੋਇਆ ਕਰੋ। ਦੂਜਾ ਮੇਨ ਕਾਰਨ ਹੁੰਦਾ ਸੀ, ਅੱਗੇ ਹੁੰਦਾ ਸੀ, ਅੱਜ ਕੱਲ੍ਹ ਨਹੀਂ ਮੈਨੂੰ ਪਤਾ, ਵੀ ਬਜ਼ੁਰਗ ਕਿਤੇ ਇੱਕ ਮੁੰਡੇ ਵੱਲ ਡੱਕਾ ਵੱਧ ਸਿੱਟਣ ਲੱਗ ਜਾਂਦਾ ਸੀ, ਉਹ ਪੈਸੇ ਧੇਲੇ ਇੱਕ ਨੂੰ ਵੱਧ ਦਿੰਦਾ, ਫਿਰ ਦੂਜੇ ਟੱਬਰ ਨੂੰ ਲੱਗਦਾ ਵੀ ਆਪਣੀ ਤਾਂ ਜਮਹੂਰੀਅਤ ਲੁੱਟ ਹੋ ਗਈ। ਫਿਰ ਉਹ ਕਹਿੰਦੇ ਸੀ ਬਜ਼ੁਰਗ ਨੂੰ ਵੀ ਕੰਧ ਤੇ ਲਿਖਿਆ ਪੜ੍ਹ, ਸਾਨੂੰ ਅੱਡ ਕਰ। ਇਹ ਕਿਤੇ ਨਾ ਕਿਤੇ ਮੈਨੂੰ ਜਾਇਜ਼ ਲੱਗਦਾ ਸੀ ਵੀ ਠੀਕ ਆ ਯਾਰ, ਇੱਕ ਟੱਬਰ ਨਾਲ ਧੱਕਾ ਨਾ ਹੋਵੇ। ਫਿਰ ਤੀਜਾ ਕਾਰਨ ਵੀ ਥੋੜ੍ਹਾ ਜਿਹਾ ਜਾਇਜ਼ ਹੁੰਦਾ ਸੀ, ਉਹ ਚ ਐਂ ਹੁੰਦਾ ਸੀ ਵੀ ਇੱਕ ਭਰਾ ਕੋਲੇ ਮੁਖਤਿਆਰੀ ਆ, ਉਹ ਪਤੰਦਰ ਮਾੜੀ ਮੋਟੀ ਕੁੰਡੀ ਕੰਡੀ ਲਾ ਕੇ ਆਪਦੇ ਚਾਰ ਪੈਸੇ ਅੰਦਰ ਕਰੀ ਜਾਂਦਾ ਸੀ। ਫਿਰ ਜਦੋਂ ਜਵਾਕ ਵੱਡੇ ਹੋਣ ਲੱਗਦੇ ਸੀ, ਉਹ ਭਰਾ ਨੂੰ ਲੱਗਦਾ ਸੀ ਵੀ ਵੀ ਆਪਣੇ ਕੋਲੇ ਤਾਂ ਪੈਸੇ ਹੈਗੇ ਨੇ ਇਕੱਠੇ ਕਰੇ ਵੇ, ਵੀ ਜੇ ਆਪਾਂ ਅੱਡ ਹੋ ਜਾਈਏ ਵਧੀਆ ਰਹਾਂਗੇ, ਨਹੀਂ ਇਹਦੇ ਵੀ ਵਿਆਹੁਣੇ ਪੈਣਗੇ ਸਾਂਝੇ ਖਰਚੇ 'ਚੋਂ। ਉਹ ਚੱਕਰ 'ਚ ਅੱਡ ਹੋਇਆ ਜਾਂਦਾ ਸੀ। ਉਹ ਹੈ ਤਾਂ ਗਲਤੀ ਸੀ, ਜਿਹਦੇ ਹੱਥ 'ਚ ਜ਼ਿੰਮੇਵਾਰੀ ਹੁੰਦੀ ਸੀ ਉਹ ਅੱਤਾ ਚੱਕ ਲੈਂਦਾ ਸੀ ਵੀ ਸਾਨੂੰ ਅੱਡ ਕਰੋ, ਅੱਡ ਕਰੋ, ਕੋਈ ਬਹਾਨਾ ਬਹੂਨਾ ਲੱਭ ਕੇ, ਤਾਂ ਕਿ ਵੀ ਦੂਜੇ ਦੇ ਨਿਆਣੇ ਸਾਂਝੇ 'ਚ ਨਾ ਵਿਆਹੇ ਜਾਣ, ਵੀ ਆਪਾਂ ਤਾਂ ਆਪਦਾ ਕੋਟਾ ਜਮ੍ਹਾਂ ਕਰ ਲਿਆ। ਇਹ ਵੀ ਕਾਰਨ ਹੁੰਦੇ ਸੀਗੇ ਬਹੁਤ ਸਾਰੇ ਘਰਾਂ ਦੇ। ਤੇ ਚੌਥਾ ਆਉਂਦਾ ਸਭ ਤੋਂ ਲੰਡੂ ਕਾਰਨ, ਉਹ ਪਤਾ ਕੀ ਆਖੇ ਭਾਈ ਇਹ ਤਾਂ ਨਸ਼ਾ ਕਰਦਾ, ਇਹਨੂੰ ਅੱਡ ਕਰੋ।
ਯਾਰ ਜੇ ਪਿੱਛੇ ਜੇ ਕਿਸੇ ਨੇ ਨਾ ਖਬਰ ਸੁਣੀ ਹੋਵੇ, ਜਿਹੜਾ ਜੋ ਬਾਈਡਨ ਆ ਅਮਰੀਕਾ ਦਾ ਪ੍ਰੈਜ਼ੀਡੈਂਟ, ਉਹਦਾ ਮੁੰਡਾ ਕਿਤੇ ਨਸ਼ੇ ਨੁਸ਼ੇ 'ਚ ਪੈ ਗਿਆ, ਵੱਡੇ ਨਸ਼ੇ ਕਰਨ ਲੱਗ ਗਿਆ ਟੀਕੇ ਟੱਲਿਆਂ ਵਾਲੇ। ਪਰ ਕਿਤੇ ਰੌਲਾ ਸੁਣਿਆ ਵੀ ਬੁੜੀਆਂ ਨੇ ਆ ਕੇ ਕਹਤਾ ਆਈ ਨਹੀਂ ਮੁੰਡਾ ਹੱਥੋਂ ਨਿਕਲ ਗਿਆ, ਇਹਨੂੰ ਅੱਡ ਕਰ ਦਿੱਤਾ? ਕਿਤੇ ਸੁਣਿਆ ਖਬਰ ਲਵਾਈ ਹੋਵੇ, ਭਾਈ ਮੇਰਾ ਮੁੰਡਾ ਲੱਗ ਗਿਆ ਨਸ਼ੇ ਤੇ, ਮੈਥੋਂ ਨਹੀਂ ਵਾਈਟ ਹਾਊਸ ਚ।